Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਬਠਿੰਡਾ ਦੀ ਸਬਜ਼ੀ ਮੰਡੀ, ਜੋ ਬਹੁਤ ਵੱਡੀ ਇੱਕ ਮੰਡੀ ਹੈ। ਉੱਥੇ ਜਿਹੜੇ ਮੰਡੀ ਦੇ ਮੇਨ ਗੇਟ ਤੇ ਪਿੱਛੇ ਸਾਈਡਾਂ ਤੇ ਜਿਹੜੇ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਹਨ। ਨਗਰ ਨਿਗਮ ਪ੍ਰਸ਼ਾਸਨ ਇਸ ਪਾਸੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਮ- ਪ੍ਰਸ਼ਾਸਨ ਨੂੰ ਲੋੜ ਹੈ ਇਸ ਪਾਸੇ ਵੱਲ ਧਿਆਨ ਦੇਣ ਦੀ। ਦਿਖਾਉਂਦਾ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ। Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਤੇ ਤੁਹਾਨੂੰ ਦਿਖਾਉਂਦਾ ਸਬਜ਼ੀ ਮੰਡੀ ਦਾ ਜਿਹੜਾ ਮੇਨ ਗੇਟ ਹੈ। ਸਬਜ਼ੀ ਮੰਡੀ ਦੇ ਨੇੜੇ ਜਿਹੜੇ ਕੂੜੇ ਕਰਕਟ ਦੇ ਜਿਹੜੇ ਢੇਰ ਲੱਗੇ ਹਨ ਤੇ ਵੈਸੇ ਤਾਂ ਬਠਿੰਡਾ ਨੰਬਰ ਇੱਕ ਸਫਾਈ ਦੇ ਵਿੱਚ ਆਉਂਦਾ, ਪਰ ਕੁਝ ਹਾਲਾਤ ਪਤਾ ਨਹੀਂ ਕੀ ਬਣ ਚੁੱਕੇ ਆ। ਹੁਣ ਇਸ ਟਾਈਮ ਦੇ ਉੱਤੇ ਜਿਹੜਾ ਕੂੜਾ ਹੀ ਕੂੜਾ ਉਹ ਤੁਹਾਨੂੰ ਦਿਖਾਉਂਦੇ ਆ। ਇਸ ਟਾਈਮ ਦੇ ਉੱਤੇ ਦੇਖਦੇ ਰਹੋ ਲਾਈਵ ਤਸਵੀਰਾਂ। ਇਹ ਸ਼ਾਇਦ ਜਿਹੜੀ ਗੰਦਗੀ ਦੇ ਢੇਰ ਹੈ, ਇੱਥੋਂ ਇੱਕ ਬਦਬੂ ਮਾਰ ਰਹੀ ਹੈ। ਜਿਹੜਾ ਕੂੜਾ ਜਿਹੜਾ ਸਾਰਾ ਇੱਥੇ ਸੁੱਟਿਆ ਜਾ ਰਿਹਾ, ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ। ਬਠਿੰਡੇ ਦੇ ਵਿੱਚ ਜਿਹੜੇ ਕੂੜੇ ਦੀ ਗੰਦਗੀ ਦੇ ਢੇਰ ਹੈ, ਇਹ ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਦੇ ਉੱਤੇ ਜਿਹੜਾ ਸਬਜ਼ੀ ਮੰਡੀ ਦਾ ਜਿਹੜਾ ਮੇਨ ਗੇਟ ਹੈ, ਉੱਥੇ ਲੱਗੇ ਹੋਏ ਆ। ਨਗਰ ਨਿਗਮ ਪ੍ਰਸ਼ਾਸਨ ਦਾ ਇਸ ਗੱਲ ਵੱਲ ਕੋਈ ਧਿਆਨ ਨਹੀਂ ਹੈ। ਦੇਖੋ ਕੇਲੇ ਆ ਜਿਹੜੇ ਕਿੰਨੇ ਗਲੇ ਸੜੇ ਆ, ਜਿਹੜਾ ਮਾਲ ਆ ਇੱਥੇ ਸਿੱਟੀ ਜਾ ਰਿਹਾ, ਬਦਬੂ ਜਿਹੜੀ ਆ ਫੈਲ ਰਹੀ ਹੈ। ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਕੂੜੇ ਦੇ ਢੇਰ ਹੈ, ਇਹ ਲੱਗੇ ਹੋਏ ਨੇ ਮਿੰਨੀ ਸਕੱਤਰੇਤ ਰੋਡ ਤੇ, ਜਿੱਥੋਂ ਮਿੰਨੀ ਸਕੱਤਰੇਤ ਸਕੱਤਰੇਤ ਰੋਡ ਹੈ ਜਿਹੜੀ ਸਬਜ਼ੀ ਮੰਡੀ ਵਾਲੇ ਪਾਸੋਂ ਸ਼ੁਰੂ ਹੁੰਦੀ ਹੈ, ਉੱਥੇ ਜਿਹੜੇ ਇਹ ਕੂੜੇ ਦੇ ਢੇਰ ਲੱਗੇ ਹੋਏ ਆ। ਪਰ ਨਗਰ ਨਿਗਮ ਪ੍ਰਸ਼ਾਸਨ ਜਾਂ ਇਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਿਹਾ। ਵੈਸੇ ਤਾਂ ਬਠਿੰਡਾ ਨੰਬਰ ਵਨ ਕਹਾਇਆ ਜਾਂਦਾ ਹੈ, ਪਰ ਆਹ ਬਠਿੰਡਾ ਨੰਬਰ ਵਨ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੇਖਦੇ ਰਹੋ ਲਾਈਵ ਤਸਵੀਰਾਂ। ਆਹ ਦੇਖੋ ਇੱਥੇ ਲਿਖਿਆ ਵੀ ਹੋਇਆ, ਕੂੜਾ ਨਾ ਸੁੱਟੋ, ਕੂੜਾ ਨਾ ਸੁੱਟੋ, ਕੂੜਾ ਸੁੱਟਣਾ ਮਨਾ ਹੈ। ਦੇਖੋ ਜਿੱਥੇ ਲਿਖਿਆ ਹੋਇਆ ਕੂੜਾ ਸੁੱਟਣਾ ਮਨਾ ਹੈ, ਆਹ ਕੂੜਾ ਨਾ ਸੁੱਟੋ, ਉਹਦੇ ਥੱਲੇ ਹੀ ਜਿਹੜੇ ਇਹ ਢੇਰ ਹੈ ਉਹ ਲੱਗੇ ਹੋਏ ਆ। ਪਤਾ ਨਹੀਂ ਕਿਉਂ ਨਹੀਂ ਲੋਕਾਂ ਨੂੰ ਇਹ ਕੰਧਾਂ ਤੇ ਲਿਖਿਆ ਦਿਸਦਾ, ਸਮਝ ਤੋਂ ਬਾਹਰ ਹੈ ਹੈਂ। ਤੇ ਜਿਹੜੇ ਇੱਥੇ ਕੂੜਾ ਸੁੱਟ ਕੇ ਜਾਂਦੇ ਆ, ਉਹਨਾਂ ਨੂੰ ਇਸ ਗੱਲ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ। ਆਹ ਦੇਖੋ ਲਿਖਿਆ ਕੂੜਾ ਨਾ ਸੁੱਟੋ, ਆਹ ਕੂੜਾ ਨਾ ਸੁੱਟੋ ਦੀਆਂ ਤਸਵੀਰਾਂ। ਆਹ ਤਸਵੀਰਾਂ ਜਿਹੜੀਆਂ ਇਹ ਤੁਸੀਂ ਦੇਖ ਸਕਦੇ ਹੋ, ਦਾਣਾ ਮੰਡੀ ਦੇ ਬਿਲਕੁਲ ਬੈਕ ਸਾਈਡ ਤੇ ਜਿਹੜਾ ਕੂੜਾ ਕਰਕਟ ਹੈ ਇਹ ਸਿੱਟਿਆ ਹੋਇਆ ਦਾਣਾ ਮੰਡੀ ਦੇ ਬੈਕ ਸਾਈਡ ਤੇ। ਦਾਣਾ ਮੰਡੀ ਦੇ ਬੈਕ ਸਾਈਡ ਤੇ ਜਿਹੜੇ ਗੰਦਗੀ ਦੇ ਢੇਰ ਹੈ, ਗਲੇ ਸੜੇ ਕੇਲੇ ਵਗੈਰਾ ਜਿਹੜੇ ਉਹ ਇੱਥੇ ਸੁੱਟੇ ਹੋਏ ਆ। ਇੱਕ ਬਦਬੂ ਮਾਰ ਰਹੀ ਹੈ ਇੱਥੇ।